ਮਤਲਬ ਤਾਰੀਫਾਂ ਛੋਟੀਆਂ ਨੇ ਉਹਨਾਂ ਦੇ ਨਾਮ ਦੇ ਅੱਗੇ। ਸਾਡੇ ਸੰਗੀਤ ਜਗਤ ਦਾ ਉਹ ਬੁਲੰਦ ਸਿਤਾਰਾ ਜਨਾਬ ਉਸਤਾਦ ਚਰਨਜੀਤ ਅਹੂਜਾ ਸਾਹਿਬ। ਇੱਕ ਯੁੱਗ ਦਾ ਅੱਜ ਅੰਤ ਹੋਇਆ। ਆਪਣੇ ਇੱਕ ਬਾਪ ਦੀ ਤਰ੍ਹਾਂ ਮੈਨੂੰ ਉਹਨਾਂ ਨੇ ਸੀਨੇ ਨਾਲ ਲਾਇਆ। ਹਮੇਸ਼ਾ ਮੇਰੇ ਗਾਣੇ ਦੀ ਤਾਰੀਫ ਜਾਂ ਮੈਨੂੰ ਪਿਆਰ ਨਾਲ ਬੜਾ, ਮਤਲਬ ਬੜਾ ਕੁਝ ਕਹਿ ਜਾਂਦੇ ਸੀ।
ਵੱਖ-ਵੱਖ ਮਿਊਜ਼ਿਕ ਇੰਡਸਟਰੀ ਦੇ ਸ਼ਾਨਦਾਰ ਕਲਾਕਾਰ ਦੁੱਖ ਵੰਡਾਉਣ ਦੇ ਲਈ ਪਹੁੰਚ ਰਹੇ ਨੇ, ਜਿਨ੍ਹਾਂ ਦਾ ਸੰਗੀਤ ਦੇ ਨਾਲ ਵੀ ਗੂੜ੍ਹਾ ਵਾਹ ਵਾਸਤਾ, ਮਿਊਜ਼ਿਕ ਇੰਡਸਟਰੀ ਦੇ ਵਿੱਚ ਵੱਡਾ ਨਾਮ ਹੈ। ਫਿਰੋਜ਼ ਭਾਜੀ ਪਹੁੰਚੇ ਹੋਏ ਨੇ। ਬਾਈ ਜੀ, ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਹੋਏ ਆ ਪਰਿਵਾਰ।
ਜਨਾਬ ਉਸਤਾਦ ਸੰਗੀਤ ਸਮਰਾਟ, ਮਤਲਬ ਤਾਰੀਫਾਂ ਛੋਟੀਆਂ ਨੇ ਉਹਨਾਂ ਦੇ ਨਾਮ ਦੇ ਅੱਗੇ। ਸਾਡੇ ਸੰਗੀਤ ਜਗਤ ਦਾ ਉਹ ਬੁਲੰਦ ਸਿਤਾਰਾ ਜਨਾਬ ਉਸਤਾਦ ਚਰਨਜੀਤ ਅਹੂਜਾ ਸਾਹਿਬ, ਜਿਨ੍ਹਾਂ ਨੇ ਸੰਗੀਤ ਨੂੰ ਇੱਕ ਬੜਾ ਵੱਡਾ ਮੋੜ ਦਿੱਤਾ। ਕਿੰਨੇ ਲੋਕ ਰੋਟੀ ਪਏ, ਕਿੰਨੇ ਲੋਕ ਉਹਨਾਂ ਦੇ ਮਿਊਜ਼ਿਕ ਤੋਂ ਮਿਊਜ਼ਿਕ ਕਰਨ ਲੱਗੇ, ਕਿੰਨੇ ਲੋਕ ਉਹਨਾਂ ਦੇ ਸ਼ਾਗਿਰਦ, ਉਹਨਾਂ ਦੇ ਬੱਚੇ, ਈਵਨ ਸਾਡਾ ਇੱਕ ਇੱਦਾਂ ਹੀ ਕਹਿ ਲਈਏ ਕਿ ਸਾਡਾ ਇੱਕ ਘਰਾਣਾ ਚੱਲ ਪਿਆ ਅਹੂਜਾ ਸਾਹਿਬ ਜੀ ਤੋਂ ਬਾਅਦ।
ਜੀ।
ਇੱਕ ਯੁੱਗ ਦਾ ਅੱਜ ਅੰਤ ਹੋਇਆ। ਸੰਗੀਤ ਦੀ ਐਸੀ ਸੂਝ-ਬੂਝ, ਐਸਾ ਦਿਮਾਗ, ਐਸਾ ਸੁਰ ਦੇ ਉਸਤਾਦ ਲੋਕ ਅੱਜ ਚਲੇ ਗਏ ਨੇ ਸਾਨੂੰ ਛੱਡ ਕੇ। ਬੜਾ ਦੁੱਖ ਮੈਂ ਫੀਲ ਕਰ ਰਿਹਾ ਇਸ ਵੇਲੇ, ਬੜਾ ਮਹਿਸੂਸ ਹੋ ਰਿਹਾ ਕਿ ਉਹਨਾਂ ਨੂੰ ਹਲੇ ਜਾਣਾ ਨਹੀਂ ਸੀ ਚਾਹੀਦਾ।
ਅੱਛਾ, ਪਹਿਲੀ ਮੁਲਾਕਾਤ ਕੋਈ ਯਾਦ ਆ ਜਦੋਂ ਜਵਾਨੀ ਦੇ ਵਿੱਚ, ਕਿਉਂਕਿ ਉਹ ਆਪ ਬਹੁਤ ਕਮਾਲ ਸੀ, ਮਿਲਣਸਾਰ ਸੀ?
ਬਹੁਤ ਅੱਛੇ ਇਨਸਾਨ, ਬਹੁਤ ਨੇਕ ਸੀਗੇ। ਮੈਨੂੰ ਜਿੰਨੀ ਵਾਰ ਵੀ ਮਿਲੇ ਤੇ ਮੈਨੂੰ ਐਦਾਂ ਜਿਵੇਂ ਮੈਂ ਕੋਈ ਉਹਨਾਂ ਦਾ ਆਪਣਾ ਕੋਈ ਪੁੱਤ ਪੋਤਰਾ ਹੁੰਨਾ ਜਿਵੇਂ ਹੈ ਨਾ, ਮੈਂ ਐਦਾਂ ਮੈਨੂੰ ਉਹ ਮਿਲੇ ਨੇ ਹਮੇਸ਼ਾ। ਆਪਣੇ ਇੱਕ ਬਾਪ ਦੀ ਤਰ੍ਹਾਂ ਮੈਨੂੰ ਉਹਨਾਂ ਨੇ ਸੀਨੇ ਨਾਲ ਲਾਇਆ। ਹਮੇਸ਼ਾ ਮੇਰੇ ਗਾਣੇ ਦੀ ਤਾਰੀਫ ਜਾਂ ਮੈਨੂੰ ਪਿਆਰ ਨਾਲ ਬੜਾ, ਮਤਲਬ ਬੜਾ ਕੁਝ ਕਹਿ ਜਾਂਦੇ ਸੀਗੇ ਆਪਣੀ ਜ਼ੁਬਾਨ।
ਲੇਟੈਸਟ ਜਿਹੜਾ ਤੁਹਾਡਾ ਗੀਤ ਹੈ, ਉਹ ਵੀ ਅਹੂਜਾ ਸਾਹਿਬ ਦੇ ਸੰਗੀਤ ਦਾ ਹੀ ਹੈ?
ਲਾਸਟ ਗੀਤ ਜਿਹੜਾ ਕੱਲ ਰਿਲੀਜ਼ ਹੋਇਆ ਹਲੇ, ਤੇਰਾ ਨਾਮ, ਉਹ ਵੀ ਅਹੂਜਾ ਸਾਹਿਬ ਜੀ ਦੇ ਮਿਊਜ਼ਿਕ ਦੇ ਵਿੱਚ। ਹਲੇ ਮੈਂ ਪਰਸੋਂ ਹੀ ਸੁਣ ਰਿਹਾ ਸੀਗਾ ਉਹ ਗੀਤ ਨੂੰ। ਕੱਲ ਦੀ ਗੱਲ ਹੈਗੀ, ਸੁਣਦੇ ਆ ਰਹੇ ਸੀਗੇ ਅਸੀਂ ਕਿਤੇ ਪ੍ਰੋਗਰਾਮ ਤੋਂ ਕਿ ਇੰਨਾ ਵਧੀਆ ਮਿਊਜ਼ਿਕ, ਇੰਨਾ ਕੁਝ ਵਜਾ ਦਿੰਦੇ ਸੀਗੇ ਇੱਕ ਗੀਤ ਦੇ ਵਿੱਚ, ਇੰਨਾ ਆਪਣੇ ਆਪਣੇ ਫਨ ਦਾ ਐਸਾ ਉਹ ਦਿਖਾਉਂਦੇ ਸੀਗੇ ਉਹ ਨਜ਼ਾਰਾ, ਜਾਦੂ, ਕਿ ਵੀ ਤੁਸੀਂ ਸੁਣੇ ਬਿਨਾਂ ਰਹਿ ਨਹੀਂ ਸਕਦੇ, ਤੁਸੀਂ ਸੁਣੇ ਬਿਨਾਂ ਰਹਿ ਨਹੀਂ ਸਕਦੇ। ਕਿੰਨੇ ਗੀਤਾਂ ਦੇ ਪੀਸ ਵਰਕ ਸਾਨੂੰ ਮੂੰਹ ਜ਼ੁਬਾਨੀ ਯਾਦ ਨੇਗੇ, ਜਦ ਕਿ ਇੱਕ ਸੰਗੀਤ ਯਾਦ ਕਰਨਾ ਥੋੜਾ ਬੰਦਾ ਘੱਟ ਧਿਆਨ ਦਿੰਦਾ, ਗੀਤਾਂ ਨੂੰ ਜ਼ਿਆਦਾ ਧਿਆਨ ਦਿੰਦਾ। ਅਸੀਂ ਸੰਗੀਤ ਯਾਦ ਕਰਦੇ ਸੀ ਉਹਨਾਂ ਦਾ, ਅਸੀਂ ਸੰਗੀਤ ਯਾਦ ਹੈ ਸਾਨੂੰ ਉਹਨਾਂ ਦਾ।
ਪਰ ਲੱਗਦਾ ਹੈਗਾ ਵੀ ਉਸ ਤਰ੍ਹਾਂ ਦਾ ਕੋਈ ਕਿਸੇ ਨੇ ਝਿੜਕਣਾ ਵੀ ਨਹੀਂ।
ਬਿਲਕੁਲ, ਬਿਲਕੁਲ, ਬਿਲਕੁਲ। ਇਹੋ ਜਿਹਾ ਇਨਸਾਨ ਹੀ ਨਹੀਂ ਸਾਡੀ ਜ਼ਿੰਦਗੀ ਦੇ ਵਿੱਚ ਦੁਬਾਰਾ ਪੈਦਾ ਹੋਣਾ ਮੇਰੇ ਖਿਆਲ ਦੇ ਵਿੱਚ।
ਹੁਣ ਜਦੋਂ ਅਹੂਜਾ ਸਾਹਿਬ ਦੇ ਪੁੱਤਰਾਂ ਦਾ ਚਿਹਰਾ ਦੇਖਦੇ ਹੋ, ਜ਼ਿੰਦਗੀ ਦੇ ਵਿੱਚ ਤੁਸੀਂ ਵੀ ਇਹਨਾਂ ਸਾਰੀਆਂ ਸਮਿਆਂ ਚੋਂ ਗੁਜ਼ਰ ਕੇ ਲੰਘੇ ਹੋ, ਜਦੋਂ ਇੱਕ ਬਾਪ ਚਲਾ ਜਾਂਦਾ ਤਾਂ ਜ਼ਿੰਦਗੀ ਬੇਜਾਨ ਹੋ ਜਾਂਦੀ ਹੈ, ਬੇਸੁੱਧ ਹੋ ਜਾਂਦੀ ਹੈ।
ਪੰਕਜ, ਸਚਨ ਮੇਰੇ ਭਰਾ, ਸ਼ੁਭ ਮੇਰਾ ਭਰਾ, ਸਾਰੇ ਬੜੇ ਉਦਾਸ ਨੇ ਇਸ ਵੇਲੇ। ਮੇਰਾ ਵੀ ਮਨ ਬੜਾ ਉਦਾਸ ਹੈਗਾ ਇਸ ਗੱਲ ਤੇ, ਕਿਉਂਕਿ ਸਾਡੇ ਸੰਗੀਤ ਜਗਤ ਦੀ ਇੱਕ ਸ਼ਾਨੋ ਸ਼ੌਕਤ ਚਲੀ ਗਈ ਨਾ ਅੱਜ। ਅਸੀਂ ਤਾਂ ਜਿਨ੍ਹਾਂ ਦੇ ਸਾਡੀ ਕੈਟਾਗਰੀ ਸੰਗੀਤ ਵਾਲੀ ਕੁਝ ਹੋਰ ਹੈਗੀ। ਅਸੀਂ ਰੂਹ ਵਾਲੇ ਲੋਕ ਆ, ਅਸੀਂ ਰੂਹ ਨਾਲ ਸੰਗੀਤ ਸੁਣਦੇ ਆ ਤੇ ਸੰਗੀਤ ਨੂੰ ਪੂਜਦੇ ਆ। ਸੰਗੀਤ ਦੀ ਪੂਜਾ ਕਰਕੇ ਉਹਦੇ ਵਿੱਚ ਅਸੀਂ ਰਹਿੰਦੇ ਆ ਸੰਗੀਤ ਦੇ ਵਿੱਚ। ਤੇ ਸਾਡਾ ਇੱਕ ਦੇਵਤਾ ਹੀ ਕਹਿ ਲਈਏ, ਸੰਗੀਤ ਦਾ ਦੇਵਤਾ ਹੀ ਕਹਿ ਲਈਏ ਉਹਨਾਂ ਨੂੰ।
ਮੈਨੂੰ ਤੁਹਾਡੇ ਨਾ ਬੋਲ ਯਾਦ ਆ ਰਹੇ, ਇੱਕੋ ਦੁੱਖ ਰਹਿਣਾ ਤੈਥੋਂ ਦੂਰ ਹੋ ਕੇ ਮਰੀਆਂ। ਹਰ ਇੱਕ ਬੰਦਾ ਹੁੰਦਾ ਵੀ ਜੇ ਜਾਨ ਵੀ ਨਿਕਲੇ ਕਿਸੇ ਮੇਰੇ ਮਨਪਸੰਦ ਦੀ ਤਾਂ ਮੇਰੀ
ਮਹਾਰਾਜ ਜੀ, ਮੈਨੂੰ ਇਸ ਗਾਣੇ ਤੇ ਤਾਂ ਇੱਕੋ ਦੁੱਖ ਰਹਿਣਾ ਤੇਥੋਂ ਦੂਰ ਹੋ ਕੇ ਮਰੀਆਂ। ਮੈਨੂੰ ਬਾਪੂ ਜੀ ਨੇ ਸਪੈਸ਼ਲੀ ਕਿਹਾ ਸੀਗਾ ਕਿ ਬੇਟਾ, ਮੈਂ ਕੋਈ 1000 ਵਾਰ ਗਾਣਾ ਸੁਣ ਲਿਆ ਤੇਰਾ ਇਹ। ਮਤਲਬ ਕਿੰਨਾ ਮੈਨੂੰ ਪਿਆਰ ਉਹਨਾਂ ਨੇ ਦਿੱਤਾ ਜਦੋਂ ਮੈਂ ਫਸਟ ਟਾਈਮ ਉਹਨਾਂ ਨੂੰ ਮਿਲਿਆ। ਕਿੰਨਾ ਬੜਾ ਕੁਝ ਯਾਦ ਆ ਰਿਹਾ ਹੈਗਾ। ਬੜਾ ਸੂਝਵਾਨ ਇਨਸਾਨ ਸੀਗੇ, ਨਹੀਂ ਜਾਣਾ ਚਾਹੀਦਾ ਸੀਗਾ। ਰੱਬ ਦੇ ਰੰਗ ਨੇ, ਬਟ ਉਹਨਾਂ ਦੀਆਂ ਤਾਰੀਫਾਂ, ਉਹਨਾਂ ਦੀਆਂ ਯਾਦਾਂ, ਉਹਨਾਂ ਦਾ ਸੰਗੀਤ, ਉਹਨਾਂ ਦੀ ਇਨਸਾਨੀਅਤ ਕਿ ਜਿਸ ਤਰੀਕੇ ਨਾਲ ਉਹ ਸਭ ਨੂੰ ਮਿਲਦੇ ਸੀਗੇ, ਜਿਸ ਤਰੀਕੇ ਨਾਲ ਕਿਸੇ ਨੂੰ ਖਾਣਾ ਖਾਏ ਬਿਨਾਂ ਜਾਣ ਨਹੀਂ ਸੀ ਦਿੰਦੇ ਉਹ, ਉਹ ਉਹਨਾਂ ਦੀ ਕੁਆਲਿਟੀ ਹੈ। ਹੋਰ ਮੇਰੇ ਖਿਆਲ ਦੇ ਵਿੱਚ ਇਹੋ ਜਿਹੇ ਬੰਦੇ ਲੱਭਦੇ ਨਹੀਂ ਹੈਗੇ ਇਸ ਸੰਸਾਰ ਦੇ ਵਿੱਚ।
ਮਿੱਟੀ ਨਾ ਫਰੋਲ ਜੋਗੀਆ।
ਹਾਂ, ਮਿੱਟੀ ਨਾ ਫਰੋਲ ਜੋਗੀਆ।
ਇਹ ਲਾਲ ਨਹੀਂ ਲੱਭਣੇ।
ਇਹ ਲਾਲ ਨਹੀਂ ਲੱਭਦੇ ਮੁੜ ਕੇ। ਜਨਾਬ ਉਸਤਾਦ ਚਰਨਜੀਤ ਅਹੂਜਾ ਸਾਹਿਬ ਹਮੇਸ਼ਾ ਹੀ ਅਮਰ ਹੈਗਾ। ਉਹਨਾਂ ਦਾ ਨਾਮ ਅਮਰ ਹੈ, ਉਹਨਾਂ ਦਾ ਸੰਗੀਤ ਅਮਰ ਹੈ, ਉਹਨਾਂ ਦੀ ਇਨਸਾਨੀਅਤ ਵੀ ਅਮਰ ਹੈ। ਉਹਨਾਂ ਦੇ ਗੁਣ ਨੇਗੇ ਜਿਹੜੇ ਉਹ ਅਸੀਂ ਤਾਰੀਫਾਂ ਨਹੀਂ ਕਰ ਸਕਦੇ, ਮਤਲਬ ਕਿੱਥੇ ਤੱਕ ਉਹ ਡੂੰਘੇ ਸੀਗੇ।
ਠੀਕ ਹੈ।
ਅੱਜ ਉਹਨਾਂ ਦਾ ਅੰਤਮ ਸੰਸਕਾਰ ਹੈ। ਹਰ ਬੰਦੇ ਨੇ ਇਸ ਸੰਸਾਰ ਤੋਂ ਚਲੇ ਜਾਣਾ, ਬਟ ਬੜਾ ਦੁੱਖ ਹੋਇਆ ਔਰ ਬੜਾ ਇਹ ਆਖਰੀ ਦਮ ਤੱਕ ਇਹ ਟੀਸ ਪੈਂਦੀ ਰਹੂਗੀ ਕਿ ਵੀ ਇੱਕ ਬੜਾ ਵੱਡਾ ਨਾਮ ਸਾਡੇ ਵਿੱਚੋਂ ਅੱਜ ਰੁਖਸਤ ਹੋ ਗਿਆ। ਬਹੁਤ ਦੁੱਖ ਹੋਇਆ।
ਧੰਨਵਾਦ। ਠੀਕ ਹੈ। ਸੋ ਇਹ ਸਨ Feroz Khan, ਜਿਨ੍ਹਾਂ ਨੇ ਕਿ ਡੂੰਘਾ ਦੁੱਖ ਪ੍ਰਗਟ ਕੀਤਾ। ਕੈਮਰਾਮੈਨ ਹੈਪੀ ਦੇ ਨਾਲ ਦੀਪ ਸੰਦੀਪ, ਡੇਲੀ ਪੋਸਟ ਪੰਜਾਬੀ।